ਅੱਜ ਇਕੱਠ ਦੀ ਲੋੜ ਸੀ। ਕਿੱਥੇ ਲੋੜ ਸੀਗੀ? ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਸਨਮੁਖ ਖੜ ਕੇ ਉਸ ਬੰਦੇ ਨੇ ਆਪਣੇ ਗੁਨਾਹ ਕਬੂਲੇ ਆ, ਸ਼ਰੇਆਮ ਮੰਨਿਆ ਕਿ ਹਾਂਜੀ ਅਸੀਂ ਬੰਦੇ ਮਾਰੇ ਆ, ਹਾਂਜੀ ਅਸੀਂ ਉਹ ਬੁੱਚੜਾਂ ਨੂੰ ਤਾਕਤਾਂ ਦਿੱਤੀਆਂ, ਸੁਮੇਧ ਸੈਣੀ ਵਰਗੇ ਬੁੱਚੜਾਂ ਨੂੰ ਅਸੀਂ ਡੀਜੀਪੀ ਲਾਇਆ, ਜਿਨ੍ਹਾਂ ਨੇ ਸਾਡੇ ਸਿੱਖਾਂ ਦੇ ਸਰੀਰਾਂ ਦੇ ਨਾਲ ਖੁੱਦੋ ਖੁੰਡੀ ਖੇਡੀ, ਅਸੀਂ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਤੇ ਬੜੇ ਫਖਰ ਦੇ ਨਾਲ ਲੋਕ ਕਹਿੰਦੇ ਆ ਕਿ ਅਸੀਂ ਉਹਨਾਂ ਦੇ ਮਗਰ ਆ। ਯਾਰ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਲਾਈਵ ਦਾ ਜਿਹੜਾ ਵਿਸ਼ਾ ਹੈ, ਜਿਵੇਂ ਆਪਾਂ ਸਾਰਿਆਂ ਨੂੰ ਪਤਾ ਕਿ ਸੰਨ ਦੋ ਹਜ਼ਾਰ ਪੰਦਰਾਂ ਤੋਂ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਸਾਹਿਬ ਦੀ ਬੇਅਦਬੀ ਹੈ ਜਿਹੜੀ ਪੰਥ ਦੋਖੀਆਂ ਵੱਲੋਂ ਕੀਤੀ ਜਾਂਦੀ ਹੈ, ਜਿਹੜੀ ਕੋਈ ਅੱਜ ਕੱਲ ਲੁਕੀ ਛਿਪੀ ਗੱਲ ਨਹੀਂ ਹੈ ਨਾ। ਗੱਲ ਇਹ ਹੈ ਕਿ ਬੇਅਦਬੀ ਐਕਚੁਅਲ ਦੇ ਵਿੱਚ ਦੋ ਹਜ਼ਾਰ ਪੰਦਰਾਂ ਨਹੀਂ, ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋਈ ਹੈ ਤੇ ਦੋ ਹਜ਼ਾਰ ਸੱਤ ਬੇਅਦਬੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਇੱਕ ਅਖੌਤੀ ਬਲਾਤਕਾਰੀ ਵੱਲੋਂ ਸਾਡੇ ਗੁਰੂ ਦਾ ਸਵਾਂਗ ਰਚਿਆ ਜਾਂਦਾ ਤੇ ਸੱਤ ਸਤਾਰੇ ਸਾਜਣ ਦੀ ਗੱਲ ਕੀਤੀ ਜਾਂਦੀ ਆ ਤੇ ਜਿਹਦੇ ਰੋਸ ਵਜੋਂ ਪ੍ਰੋਟੈਸਟ ਵੀ ਹੁੰਦੇ ਆ ਤੇ ਸਿੰਘ ਉਦੋਂ ਵੀ ਸ਼ਹੀਦ ਹੁੰਦੇ ਆ। ਤੇ ਜਦੋਂ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ ਆ ਦੋ ਹਜ਼ਾਰ ਪੰਦਰਾਂ ਦੇ ਵਿੱਚ ਅੰਗ ਪਾੜ ਕੇ ਗਲੀਆਂ 'ਚ ਖਿਲਾਰੇ ਜਾਂਦੇ ਆ, ਜਿਹਦੇ ਸੰਦਰਭ ਦੇ ਵਿੱਚ ਧਰਨੇ ਮੋਰਚੇ ਲੱਗਦੇ ਆ ਤੇ ਸਿੰਘ ਫਿਰ ਵੀ ਸ਼ਹੀਦ ਹੁੰਦੇ ਆ। ਹੁਣ ਸਵਾਲ ਇੱਥੇ ਬਣਦਾ ਕਿ ਜਿਹੜੇ ਦੋ ਹਜ਼ਾਰ ਸੱਤ ਤੋਂ ਉਸ ਅਖੌਤੀ ਡੇਰੇ ਦੇ ਹੱਕ 'ਚ ਭੁਗਤਦੇ ਰਹੇ ਲੋਕ ਤੇ ਦੋ ਹਜ਼ਾਰ ਪੰਦਰਾਂ ਵਾਲਾ ਗੋਲੀकांड ਜਿਨ੍ਹਾਂ ਦੇ ਘਰੋਂ ਹੋਇਆ, ਜਿਨ੍ਹਾਂ ਨੇ ਕਰਾਇਆ ਕੀਤਾ ਸਾਰਾ ਕੁਝ, ਅੱਜ ਕੋਈ ਲੁਕੀ ਛਿਪੀ ਗੱਲ ਨਹੀਂ। ਮੇਰੇ ਕਹਿਣ ਤੋਂ ਭਾਵ ਗੱਲ ਇਹ ਆ ਕਿ ਜਿਹੜੇ ਦੋ ਹਜ਼ਾਰ ਸੱਤ ਤੋਂ ਸਾਡੇ ਪਿੰਡਾਂ ਦੇ ਲੋਕ, ਸਾਡੇ ਆਮ ਲੋਕ ਉਹਨਾਂ ਦੀ ਇੱਕ ਬੰਦਾ ਭਗਤੀ ਦੇ ਪਿੱਛੇ ਲੱਗ ਕੇ ਇਹ ਕਹਿੰਦੇ ਰਹੇ ਕਿ ਨਹੀਂ ਇਹਨਾਂ ਨੇ ਨਹੀਂ ਕਰਾਇਆ ਹੋ ਸਕਦਾ, ਦੋ ਹਜ਼ਾਰ ਪੰਦਰਾਂ ਦੀ ਪੰਥ ਕਹਾਉਣ ਵਾਲੀ ਸਰਕਾਰ ਦੋ ਹਜ਼ਾਰ ਸੱਤ ਚ ਵੀ ਉਹੀ ਵੀ ਇਹਨਾਂ ਨੇ ਨਹੀਂ ਕਰਾਇਆ ਹੋ ਸਕਦਾ। ਅੱਜ ਉਹ ਕੀ ਮੂੰਹ ਲੈ ਕੇ ਵਿਚਰਦੇ ਆ ਲੋਕਾਂ 'ਚ ਤੇ ਕਿਉਂ ਕਿਵੇਂ ਗੁਰੂ ਸਾਹਿਬ ਦੇ ਸਨਮੁਖ ਹੁੰਦੇ ਆ? ਮੈਂ ਇਹ ਇੱਕ ਸਵਾਲ ਉਹਨਾਂ ਲੋਕਾਂ ਨੂੰ ਕਰਦਾ ਤੇ ਹਜੇ ਵੀ ਉਹ ਸੁਧਰੇ ਨਹੀਂ। ਉਹਨਾਂ ਦੀ ਅਕਲ ਦਾ ਮਿਆਰ ਐਡਾ ਕੁ ਥੱਲੇ ਡਿੱਗ ਚੁੱਕਿਆ ਕਿ ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਸਨਮੁਖ ਖੜ ਕੇ ਜਦੋਂ ਗੁਨਾਹ ਕਬੂਲੇ ਜਾ ਰਹੇ ਆ, ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੇ ਕਰਾਇਆ, ਜਿਨ੍ਹਾਂ ਦੇ ਰਾਜ 'ਚ ਹੋਇਆ, ਜਿਨ੍ਹਾਂ ਨੇ ਪੁਸ਼ਤ ਪਨਾਹੀਆਂ ਕੀਤੀਆਂ, ਜਦੋਂ ਗੁਨਾਹ ਕਬੂਲੇ ਜਾ ਰਹੇ ਆ, ਜਿਹੜੇ ਨੇ ਕੀਤਾ ਉਹਨਾਂ ਨੇ ਕਬੂਲ ਲਿਆ ਤੇ ਦੂਜੇ ਨੂੰ ਹਜੇ ਵੀ ਮਿਰਚਾਂ।
ਦੂਜੇ ਨੂੰ ਹਜੇ ਵੀ ਏਡੀ ਭਗਤੀ ਕਿ ਯਾਰ ਨਹੀਂ, ਇਹ ਬੰਦੇ ਗਲਤ ਨਹੀਂ ਹੋ ਸਕਦੇ। ਸ਼ਰਮ ਹੋਣੀ ਚਾਹੀਦੀ ਹੈ ਸਾਡੇ ਸਿੱਖਾਂ ਦਾ, ਪਰ ਕਿਰਦਾਰ ਕਿੱਧਰੋਂ ਕਿੱਧਰ ਹੋ ਗਿਆ ਸਾਡਾ। ਕੀ ਕਿਰਦਾਰ ਸੀਗਾ? ਅਸੀਂ ਸੱਚ ਨੂੰ ਸੱਚ ਕਹਿਣ ਵਾਲੇ ਲੋਕ ਸੀ, ਚਾਹੇ ਕੋਈ ਰਾਜਾ ਮਹਾਰਾਜਾ, ਚਾਹੇ ਕੋਈ ਵੀ ਆ, ਉਹਦੇ ਮੂੰਹ ਤੇ ਸੱਚ ਕਹਿਣ ਵਾਲਾ ਸਾਡਾ ਕਿਰਦਾਰ ਸੀਗਾ। ਤੇ ਅੱਜ ਅਸੀਂ ਇੱਕ ਬੰਦੇ ਭਗਤੀ ਦੇ ਵਿੱਚ ਲੱਗ ਕੇ ਆਪਣੇ ਕਿਰਦਾਰ ਨੂੰ ਛੋਟਾ ਕਰ ਲਿਆ। ਮੈਂ ਇਹੀ ਗੱਲ ਕਹਿਣੀ ਚਾਹਣਾ ਕਿ ਸਰਕਾਰਾਂ ਰਲੀਆਂ ਮਿਲੀਆਂ ਆਪਾਂ ਦੇਖਦੇ ਆ, ਕਹਿੰਦੇ ਆ, ਤੁਹਾਡੇ ਸਾਹਮਣੇ ਪ੍ਰਤੱਖ ਪਿਆ। ਉਸ ਪੰਥਕ ਰਵਾਇਤਾਂ ਅਨੁਸਾਰ ਸਿੰਘ ਸਾਹਿਬਾਨਾਂ ਵੱਲੋਂ, ਜਥੇਦਾਰ ਸਾਹਿਬਾਨਾਂ ਵੱਲੋਂ ਅਕਾਲ ਤਖਤ ਸਾਹਿਬ ਦੇ ਸਨਮੁਖ ਗੱਲਬਾਤ ਜਿਹੜੀ ਵਾਰਤਾਲਾਪ ਆਪਾਂ ਸਾਰਿਆਂ ਨੇ ਮੀਡੀਆ ਜਰੀਏ, ਸੋਸ਼ਲ ਮੀਡੀਆ ਜਰੀਏ, ਆਪਣੇ ਫੋਨਾਂ ਦੇ ਰਾਹੀਂ ਸੁਣੀ ਆ। ਸੋ ਮੈਂ ਇੱਕੋ ਗੱਲ ਕਹਿਣੀ ਚਾਹਣਾ ਕਿ ਸਾਡੇ ਤਖਤ ਦੀ ਮਰਜ਼ਾਦਾ ਤੇ ਕੋਈ ਕਿੰਤੂ ਪਰੰਤੂ ਨਹੀਂ। ਸਾਡਾ ਮਾਣ ਉੱਚਾ ਹੁੰਦਾ ਕਿ ਇੱਕੋ ਇੱਕ ਸਿੱਖ ਕੌਮ ਦੇ ਕੋਲ ਇਦਾਂ ਦਾ ਕਨਸੈਪਟ ਆ ਜਿਹੜੀ ਆਪਦੇ ਪੰਥਕ ਮੁੱਦਿਆਂ ਦੇ ਉੱਤੇ, ਜਿਹੜੀ ਆਪਦੇ ਇਹਨਾਂ ਮਸਲਿਆਂ ਦੇ ਉੱਤੇ ਇਸ ਤਰ੍ਹਾਂ ਦੇ ਫੈਸਲੇ ਲੈਣ ਦੇ ਕਾਬਲ ਆ। ਸਾਡੇ ਕੋਲ ਇੱਕੋ ਇੱਕ ਇਹ ਕਨਸੈਪਟ ਸਿੱਖਾਂ ਕੋਲੇ ਆ। ਤੇ ਪਰ ਇਹ ਕਨਸੈਪਟ ਬਹੁਤੇ ਉਹਨਾਂ ਲੋਕਾਂ ਨੂੰ ਹਜਮ ਨਹੀਂ ਹੁੰਦਾ ਜਿਨ੍ਹਾਂ ਕੋਲੇ ਹੈ ਨਹੀਂ। ਤੇ ਸਾਡੇ ਅੱਜ ਪੱਗਾਂ 'ਚ ਸਿਰ ਫਸਾਉਣ ਵਾਲੇ ਲੋਕ ਉਹਦੇ ਭਾਈਵਾਲ ਹੋ ਚੁੱਕੇ ਆ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੁੰਦੇ ਆ, ਫੈਸਲੇ ਸਾਹਮਣੇ ਆਉਂਦੇ ਆ, ਜਿੱਥੇ ਸਿੰਘ ਸਾਹਿਬਾਨਾਂ ਵੱਲੋਂ ਇਦਾਂ ਦੀਆਂ ਗੱਲਾਂ ਕਹਿ ਦਿੱਤੀਆਂ ਜਾਂਦੀਆਂ ਕਿ ਭਾਈ ਇਹ ਬੰਦੇ ਅਗਵਾਈ ਦੇ ਯੋਗ ਨਹੀਂ। ਸੁਖਬੀਰ ਬਾਦਲ ਦੇ ਨਾਮ ਨੂੰ ਇਹ ਕਿਹਾ ਜਾਂਦਾ ਕਿ ਅਗਵਾਈ ਦੇ ਯੋਗ ਨਹੀਂ, ਤੇ ਅੱਜ ਵੀ ਲੋਕ ਉਹਨਾਂ ਦੀ ਅਗਵਾਈ ਦੇ ਲਈ ਤਰਲੋ ਮੱਛੀ ਹੋਏ ਪਏ ਆ। ਅੱਜ ਵੀ ਲੋਕ ਉਹਨਾਂ ਦੇ ਮਗਰ ਤਰਲੋ ਮੱਛੀ ਹੋਏ ਪਏ ਆ। ਮੈਨੂੰ ਇਹ ਗੱਲ ਦੀ ਹੈਰਾਨਗੀ ਹੁੰਦੀ ਆ ਕਿ ਕਈ ਲੋਕ ਸ਼ੰਕਾ ਕਰਦੇ ਆ ਕਿ ਕੌੜੇ ਮਾਰੇ ਜਾਣੇ ਚਾਹੀਦੇ ਸੀ, ਸਜ਼ਾ ਜਿਹੜੀ ਆ ਉਹ ਕੌੜਿਆਂ ਦੀ ਸਜ਼ਾ ਹੋਣੀ ਚਾਹੀਦੀ ਸੀ। ਪਰ ਮੈਂ ਉਹਨਾਂ ਲੋਕਾਂ ਨੂੰ ਇੱਕ ਸਵਾਲ ਕਰਦਾ ਕਿ ਭਾਈ ਜਦੋਂ ਕੌੜਿਆਂ ਦੀ ਸਜ਼ਾ ਦਿੱਤੀ ਗਈ ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਉਦੋਂ ਸਿੱਖਾਂ ਦਾ ਰਾਜ ਸੀ। ਉਦੋਂ ਸਿੱਖਾਂ ਦੇ ਰਾਜ ਦੇ ਉੱਪਰ ਇੱਕ ਤਖਤ ਦੀ ਮਰਜ਼ਾਦਾ ਬਹਾਲ ਸੀ, ਉਸ ਤਖਤ ਤੋਂ ਫੈਸਲੇ ਦਿੱਤੇ ਜਾਂਦੇ ਸੀ। ਇਹ ਮੇਰੀ ਸੋਝੀ ਮੁਤਾਬਕ ਆ। ਅੱਜ ਸਿੱਖਾਂ ਦਾ ਰਾਜ ਨਹੀਂ ਆ, ਸਿੱਖ ਗੁਲਾਮ ਆ, ਅਸੀਂ ਗੁਲਾਮ ਆ। ਅਸੀਂ ਤਾਂ ਆਪਦੇ ਗੁਰੂ ਦੀ ਬੇਅਦਬੀ ਦੇ ਲਈ ਓਨੇ ਤਰਲੋ ਮੱਛੀ ਨਹੀਂ ਹੋਏ ਜਿੰਨੇ ਅਸੀਂ ਅੱਜ ਇੱਕ ਬੰਦੇ ਦੇ ਲਈ ਹੋ ਰਹੇ ਹਾਂ। ਅਸੀਂ ਆਪਣੇ ਉਹਨਾਂ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਇੱਕ ਪਾਸੇ ਰੱਖ ਕੇ ਇੱਕ ਬੰਦੇ ਨੂੰ ਬਹੁਤ ਵੱਡਾ ਸਮਝ ਰੱਖਿਆ ਯਾਰ। ਇੱਥੇ ਸਿਕੰਦਰ ਵਰਗੇ ਨਹੀਂ ਰਹੇ, ਇੱਥੇ ਅਬਦਾਲੀ ਵਰਗੇ ਨਹੀਂ ਰਹੇ, ਇੱਥੇ ਉਹ ਲੋਕ ਨਹੀਂ ਰਹੇ ਜਿਨ੍ਹਾਂ ਨੇ ਕਿਹਾ ਸੀਗਾ ਵੀ ਅਸੀਂ ਕਦੇ ਮਰ ਹੀ ਨਹੀਂ ਸਕਦੇ, ਹਰਨਾਕਸ਼ ਵਰਗੇ ਨਹੀਂ ਰਹੇ।
ਤਾਂ ਮੈਨੂੰ ਇਸ ਗੱਲ ਦੇ ਵਿੱਚ ਇੱਕ ਗੱਲ ਸਾਡੇ ਲੋਕਾਂ ਤੇ ਕਹਿਣੀ ਬਣਦੀ ਆ ਕਿ ਭਾਈ ਸ਼ਰਮ ਕਰੋ। ਉਸ ਤਨਖਾਹ ਦੇ ਵਿੱਚ ਜਦੋਂ ਸਜ਼ਾ ਜਿਹੜੀ ਸੁਣਾਈ ਗਈ ਆ, ਤਾਂ ਉਸ ਦੇ ਦੌਰਾਨ ਦੋ ਦਿਨ ਬਾਅਦ ਇੱਕ ਇਨਸੀਡੈਂਟ ਵਾਪਰਦਾ ਭਾਈ ਨਰੈਣ ਸਿੰਘ ਜੀ ਚੌੜੇ ਵਾਲਾ, ਜਿਹਦੇ ਵਿੱਚ ਮੈਂ ਸਮਝਦਾ ਕਿ ਭਾਈ ਨਰੈਣ ਸਿੰਘ ਚੌੜੇ ਹੋਣਾਂ ਦੀ ਕੁਰਬਾਨੀ ਦੇ ਉੱਤੇ, ਉਹਨਾਂ ਦੀ ਭਾਵਨਾ ਦੇ ਉੱਤੇ ਕੋਈ ਸ਼ੱਕ ਨਹੀਂ। ਪਰ ਸਾਡੇ ਬਹੁਤ ਮੂਰਖ ਲੋਕ ਜਿਹੜੇ ਅਕਾਲ ਤਖਤ ਸਾਹਿਬ ਵਰਸਸ ਭਾਈ ਨਰੈਣ ਸਿੰਘ ਚੌੜਾ ਕਰਨ ਤੇ ਲੱਗੇ ਹੋਏ ਆ ਕਿ ਉਹਨਾਂ ਨੇ ਹਮਲਾ ਕਰਤਾ, ਉਹ ਤੁਸੀਂ ਭੁੱਲ ਗਏ। ਤੁਹਾਨੂੰ ਇਹ ਹਮਲਾ ਯਾਦ ਆ, ਤੁਹਾਨੂੰ ਇਹ ਗੱਲ ਯਾਦ ਆ, ਤੁਸੀਂ ਇਹ ਗੱਲ ਭੁੱਲ ਗਏ ਕਿ ਜਦੋਂ ਸਾਡੇ ਅੰਗ ਗਲੀਆਂ 'ਚ ਖਿਲਾਰੇ ਗਏ ਸੀਗੇ ਤੇ ਉਦੋਂ ਤੱਕ ਕਿਸੇ ਨੇ ਸੋਚਿਆ ਨਹੀਂ ਸਾਡੇ ਗੁਰੂ ਤੇ ਹਮਲਾ ਹੋਊਗਾ, ਉਦੋਂ ਵੀ ਤੁਸੀਂ ਬੰਦੇ ਭਗਤੀ 'ਚ ਰੁੱਝੇ ਰਹੇ। ਅੱਜ ਉਹ ਬੰਦਾ ਮੰਨ ਗਿਆ ਤੇ ਅੱਜ ਅੱਜ ਵੀ ਤੁਸੀਂ ਇਹ ਦਿਖਾ ਰਹੇ ਹੋ ਕਿ ਉਸ ਬੰਦੇ ਦੀ ਜਿਹੜੀ ਸ਼ਰਧਾ ਦੇ ਵਿੱਚ ਕੋਈ ਸ਼ੱਕ ਨਹੀਂ ਹੋ ਸਕਦਾ, ਕੋਈ ਕਮੀ ਨਹੀਂ ਹੋ ਸਕਦੀ। ਪਰ ਮੈਨੂੰ ਸ਼ਰਮ ਆਉਂਦੀ ਹੈ ਆਪਣੇ ਆਪ ਦੇ ਲਈ ਇਹ ਕਹਿੰਦਿਆਂ ਹੋਇਆਂ ਕਿ ਅਸੀਂ ਸਿੱਖ ਹੋ ਕੇ ਇੱਕ ਜਿੱਥੇ ਸਾਡੇ ਗੁਰੂ ਨੇ ਦੇਹਾਂ ਦੇ ਮਗਰ ਲੱਗਣ ਤੋਂ ਸਾਨੂੰ ਮਨਾ ਕੀਤਾ ਸੀ, ਅਸੀਂ ਅੱਜ ਉਦੋਂ ਵੱਧ ਦੇਹਾਂ ਦੇ ਮਗਰ ਲੱਗੇ ਹੋਏ ਆ। ਚਾਹੇ ਕੋਈ ਬਾਬਾ, ਚਾਹੇ ਕੋਈ ਸੰਪਰਦਾ ਦਾ ਮੁਖੀ ਬਣਿਆ ਹੁੰਦਾ, ਚਾਹੇ ਕੋਈ ਵੀ ਹੁੰਦਾ, ਅਸੀਂ ਅੱਜ ਬੰਦੇ ਪੂਜਾ ਦੇ ਵਿੱਚ ਲੱਗੇ ਹੋਏ ਆ। ਬਲਾਤਕਾਰ ਦੇ ਦੋਸ਼ਾਂ ਦੋਸ਼ਾਂ ਹੇਠ ਬਾਬੇ ਆਪਣਾ ਇਕੱਠ ਕਰ ਦਿੰਦੇ ਆ ਤੇ ਉਹਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਜਾ ਕੇ ਕਹਿੰਦੇ ਆ ਕਿ ਨਹੀਂ, ਇੱਥੇ ਨਹੀਂ ਇਹ ਚੀਜ਼ ਹੋ ਸਕਦੀ। ਕੀ ਉਹਨਾਂ ਜੁੰਡਲੀਆਂ ਦੇ, ਉਹਨਾਂ ਲੋਕਾਂ ਦੇ ਇਕੱਠ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੇਲੇ ਹੋਏ? ਅੱਜ ਇਕੱਠ ਦੀ ਲੋੜ ਸੀ। ਕਿੱਥੇ ਲੋੜ ਸੀਗੀ? ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਸਨਮੁਖ ਖੜ ਕੇ ਉਸ ਬੰਦੇ ਨੇ ਆਪਣੇ ਗੁਨਾਹ ਕਬੂਲੇ ਆ, ਸ਼ਰੇਆਮ ਮੰਨਿਆ ਕਿ ਹਾਂਜੀ ਅਸੀਂ ਬੰਦੇ ਮਾਰੇ ਆ, ਹਾਂਜੀ ਅਸੀਂ ਉਹ ਬੁੱਚੜਾਂ ਨੂੰ ਤਾਕਤਾਂ ਦਿੱਤੀਆਂ, ਸੁਮੇਧ ਸੈਣੀ ਵਰਗੇ ਬੁੱਚੜਾਂ ਨੂੰ ਅਸੀਂ ਡੀਜੀਪੀ ਲਾਇਆ, ਜਿਨ੍ਹਾਂ ਨੇ ਸਾਡੇ ਸਿੱਖਾਂ ਦੇ ਸਰੀਰਾਂ ਦੇ ਨਾਲ ਖੁੱਦੋ ਖੁੰਡੀ ਖੇਡੀ, ਅਸੀਂ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਤੇ ਬੜੇ ਫਖਰ ਦੇ ਨਾਲ ਲੋਕ ਕਹਿੰਦੇ ਆ ਕਿ ਅਸੀਂ ਉਹਨਾਂ ਦੇ ਮਗਰ ਆ। ਯਾਰ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਤੇ ਦੂਸਰੀ ਗੱਲ ਮੈਂ ਸਰਕਾਰ ਤੇ ਕਰਦਾ, ਜਿਹੜੀਆਂ ਸਰਕਾਰਾਂ ਦੋ, ਕਾਂਗਰਸ ਤੇ ਆਪ ਵਾਲੇ, ਸਿਰਫ ਇਹ ਢੋਂਗ ਰਚਾ ਕੇ ਆਏ ਸੀ ਕਿ ਅਸੀਂ ਬੇਅਦਬੀ ਦੇ ਉੱਤੇ ਇਨਸਾਫ ਕਰਾਵਾਂਗੇ, ਕਰਾਂਗੇ, ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਕਰਾਂਗੇ, ਗੋਲੀकांड ਕਰਨ ਵਾਲਿਆਂ ਦੇ ਉੱਤੇ ਕਾਰਵਾਈ ਕਰਾਂਗੇ। ਤੇ ਅੱਜ ਮੇਰਾ ਉਹਨਾਂ ਦੋਨਾਂ ਸਵਾਲ, ਉਹਨਾਂ ਦੋਨਾਂ ਸਰਕਾਰਾਂ ਨੂੰ ਸਵਾਲ ਹੈ ਕਿ ਭਾਈ ਚੌਵੀ ਘੰਟੇ ਵਾਲਿਓ, ਤੁਹਾਡੇ ਚੌਵੀ ਘੰਟੇ ਤਾਂ ਨਹੀਂ ਆਏ, ਪਰ ਸਾਡੇ ਗੁਰੂ ਦੇ ਤਖਤ ਦੇ ਸਾਹਮਣੇ ਖੜ ਕੇ ਬੰਦਾ ਮੰਨ ਗਿਆ ਤੇ ਸਰਕਾਰ ਹਜੇ ਵੀ ਸੁੱਤੀ ਪਈ ਹੈ। ਸਰਕਾਰ ਹਜੇ ਵੀ ਇਹਨਾਂ ਬਿਆਨਾਂ ਦੇ ਵਿੱਚ ਹੈ ਕਿ ਅਸੀਂ ਨਿਖੇਧੀ ਕਰਦੇ ਹਾਂ ਕਿ ਹਮਲਾ ਹੋ ਗਿਆ, ਆਹ ਚੀਜ਼ ਹੋ ਗਈ, ਆਹ ਚੀਜ਼ ਹੋ ਗਈ।
ਉਦੋਂ ਉਦੋਂ ਚੰਗੇ ਸੀ ਜਦੋਂ ਤੁਸੀਂ ਧਰਨਿਆਂ 'ਚ ਆ ਕੇ ਇਹੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਧਰਨਿਆਂ 'ਚ ਆ ਕੇ ਬੈਠ ਕੇ ਕਹਿੰਦੀ ਹੁੰਦੀ ਸੀ ਕਿ ਭਾਈ ਗੁਰੂ ਸਾਹਿਬ ਸਾਨੂੰ ਪਾਵਰਾਂ ਬਖਸ਼ਣ, ਅਸੀਂ ਇਹ ਤੇ ਇਨਸਾਫ ਕਰਾਂਗੇ। ਤੇ ਅੱਜ ਤਾਂ ਉਸ ਗੁਰੂ ਦੇ ਸਨਮੁਖ ਖੜ ਕੇ ਉਸ ਗੁਰੂ ਦੇ ਸਨਮੁਖ ਖੜ ਕੇ ਇਹਨਾਂ ਬੰਦਿਆਂ ਨੇ ਆਪਣੇ ਗੁਨਾਹ ਕਬੂਲੇ ਆ ਤੇ ਅਸੀਂ ਅੱਜ ਫੇਰ ਚੁੱਪ ਬੈਠੇ ਆ। ਸ਼ਰਮ ਹੋਣੀ ਚਾਹੀਦੀ ਆ ਸਾਨੂੰ ਯਾਰ, ਅਸੀਂ ਕੀ ਕਰੀ ਜਾਂਦੇ ਆ। ਸਰਕਾਰਾਂ ਸਦੀਵੀ ਨਹੀਂ ਰਹਿੰਦੀਆਂ, ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਸਾਡੇ ਕਿਰਦਾਰ ਵੱਡੇ ਹੋਣੇ ਚਾਹੀਦੇ ਇਸ ਗੱਲ ਦੇ ਲਈ ਕਿ ਵਾਕਈ ਅਸੀਂ ਇਹ ਗੱਲ ਕਹੀ ਸੀ ਤੇ ਹੋਣੀ ਚਾਹੀਦੀ ਆ। ਅੱਜ ਮੈਂ ਜਥੇਦਾਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ, ਸਾਡੀ ਸਮੁੱਚੀ ਕੌਮ ਦੇ ਜਿਹੜੇ ਨੁਮਾਇੰਦੇ ਆ ਜਥੇਬੰਦੀਆਂ ਦੇ ਵੱਖ-ਵੱਖ, ਕਿ ਇਹਨਾਂ ਦੇ ਉੱਤੇ ਅਸੀਂ ਇੱਕ ਇਕੱਠ ਕਰੀਏ, ਇੱਕ ਅਸੀਂ ਪ੍ਰੋਗਰਾਮ ਰੱਖੀਏ ਜਿਹਦੇ ਵਿੱਚ ਸਰਕਾਰ ਨੂੰ ਦੱਸਿਆ ਜਾਵੇ ਕਿ ਭਾਈ ਹੁਣ ਤਾਂ ਜਿਹੜੀ ਚੀਜ਼ ਦੇ ਲਈ ਤੁਸੀਂ ਸਰਕਾਰ ਬਣਾਈ ਸੀ ਉਹ ਹੋ ਚੁੱਕੀ ਆ, ਉਹਦੇ ਉੱਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ। ਸਰਕਾਰ ਜੇ ਇਹ ਚੀਜ਼ ਸੋਚਦੀ ਹੈ ਨਾ ਵੀ ਇਹ ਤੋਂ ਇਹ ਚੁੱਪ ਰਹਿ ਕੇ ਆਪਣਾ ਖਹਿੜਾ ਛੁਡਾ ਲੈਣਗੇ, ਭੁੱਲੋ ਨਾ, ਸਾਡੇ ਗੁਰੂ ਦੀ ਬੇਅਦਬੀ ਹੋਈ ਹੈ, ਬੇਦੋਸ਼ੀਆਂ ਦੇ ਉੱਤੇ ਗੋਲੀਆਂ ਚਲਾ ਕੇ ਸਿੰਘ ਸ਼ਹੀਦ ਕੀਤੇ ਗਏ ਆ, ਗੁਰੂ ਦੇ ਰੋਸ ਵਜੋਂ ਬੈਠੀਆਂ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ ਤੇ ਸਿੰਘ ਸ਼ਹੀਦ ਹੋਏ ਆ। ਤੇ ਅੱਜ ਤੁਸੀਂ ਇਹ ਗੱਲ ਨੂੰ ਭੁੱਲੋ ਨਾ, ਜਿਹੜੇ ਅਕਾਲ ਤਖਤ ਸਾਹਿਬ ਦੇ ਸਨਮੁਖ ਖੜ ਕੇ ਅੱਜ ਗੁਨਾਹ ਕਬੂਲ ਰਹੇ ਆ ਨਾ, ਤੇ ਤੁਸੀਂ ਇੰਨੇ ਜੋਗੇ ਵੀ ਨਹੀਂ ਰਹਿਣਾ, ਤੁਸੀਂ ਇੰਨੇ ਜੋਗੇ ਵੀ ਨਹੀਂ ਰਹਿਣਾ ਜੇ ਤੁਸੀਂ ਇਹਨਾਂ ਦੇ ਉੱਤੇ ਕਾਰਵਾਈਆਂ ਨਾ ਕੀਤੀਆਂ ਜਾਂ ਨਾ ਕਰਾਈਆਂ। ਸੋ ਮੈਂ ਸਾਡੀਆਂ ਸਮੁੱਚੀਆਂ ਜਥੇਬੰਦੀਆਂ ਨੂੰ ਬੇਨਤੀ ਵੀ ਕਰਦਾ, ਸੰਪਰਕ ਵੀ ਕਰਾਂਗੇ ਕਿ ਆਪਾਂ ਇੱਕ ਪ੍ਰੋਗਰਾਮ ਉਲੀਕੀਏ, ਇਸ ਤਰ੍ਹਾਂ ਦੀ ਜਿਹੜੀ ਸਾਰੀ ਵਾਰਤਾਲਾਪ ਹੋਈ ਹੈ ਉਹਦੇ ਉੱਤੇ ਇੱਕ ਸਰਕਾਰ ਨੂੰ ਵੀ ਸਾਡਾ ਜਿਹੜਾ ਸੁਨੇਹਾ ਜਾਊਗਾ। ਤੇ ਜਿੱਥੇ ਇੱਕ ਪਾਸੇ ਟੁੱਕੜਬੋਚ ਲੋਕ ਇਕੱਠੇ ਹੋ ਕੇ ਕਹਿ ਰਹੇ ਆ ਕਿ ਇੱਥੇ ਹਮਲੇ ਕਰਦੇ ਆ, ਕਿ ਇਹ ਹੁੰਦੇ ਆ, ਤੇ ਮੈਨੂੰ ਲੱਗਦਾ ਕਿ ਸਾਡੇ ਸਿੱਖਾਂ ਨੂੰ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਤੇ ਇਕੱਠੇ ਹੋਣ ਦੀ ਲੋੜ ਆ। ਉਸ ਗੱਲ ਦੇ ਲਈ ਇਕੱਠੇ ਹੋਣ ਦੀ ਲੋੜ ਆ ਜਿੱਥੇ ਜਿਹੜੀ ਗੱਲ ਤਖਤ ਸਾਹਿਬ ਦੇ ਸਨਮੁਖ ਖੜ ਕੇ ਮੰਨੀ ਗਈ ਹੈ ਕਿ ਹਾਂ ਭਾਈ ਅਸੀਂ ਕੀਤਾ, ਉਹ ਕਹਿੰਦੇ ਅਸੀਂ ਕਰਾਇਆ, ਤਾਂ ਮੈਨੂੰ ਲੱਗਦਾ ਕਿ ਸਾਨੂੰ ਉੱਥੇ ਖੜ ਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਨਾਂ ਲੋਕਾਂ ਦੇ ਉੱਤੇ ਉਹ ਦੁਨਿਆਵੀ ਅਦਾਲਤਾਂ ਦੀਆਂ ਜਿਹੜੀਆਂ ਕਾਰਵਾਈਆਂ ਕਰਾਉਣ ਦੀ ਲੋੜ ਆ। ਤੇ ਜੇ ਨਹੀਂ ਆ, ਜੇ ਬਰੀ ਹੋਏ ਆ, ਫਿਰ ਭਾਈ ਇਹ ਸਮਝਿਆ ਜਾਊਗਾ। ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀਗਾ, ਗੱਲ ਕੌੜੀ ਜ਼ਰੂਰ ਹੁੰਦੀ ਆ, ਜੇ ਮੇਰਾ ਇਕੱਲੇ ਦਾ ਬਾਪੂ ਗਿਆ, ਇੱਕ ਮੌਤ ਹੋਈ ਆ, ਫਿਰ ਮੈਂ ਉਸ ਤਰੀਕੇ ਦਾ ਕੇਸ ਲੜ ਲੂੰਗਾ, ਫਿਰ ਮੈਨੂੰ ਇਹ ਚੀਜ਼ ਦਾ ਮੈਨੂੰ ਕੋਈ ਗਿਲਾ ਨਹੀਂ ਹੋਊਗਾ ਕਿ ਸਾਡੇ ਲੋਕ ਆ ਜਿਹੜੇ ਉਹ ਇਸ ਚੀਜ਼ ਤੇ ਇਕੱਠੇ ਨਹੀਂ ਹੁੰਦੇ, ਕਿਉਂਕਿ ਮੈਂ ਸਮਝ ਲੂੰਗਾ ਕਿ ਜਿੱਥੇ ਬੰਦਾ ਵਿਰਤੀ ਪੈ ਜਾਂਦੀ ਆ, ਸਵਾਰਥੀ ਹੋ ਜਾਂਦੇ ਆ, ਬੰਦਿਆਂ ਦੇ ਖਿਲਾਫ ਚੱਲਣ ਤੋਂ ਸਾਨੂੰ ਦਿੱਕਤ ਆਉਂਦੀ ਆ, ਉਹ ਵੀ ਸਾਡੇ ਗੁਰੂ ਦੀ ਬੇਅਦਬੀ ਦੇ ਕਰਕੇ, ਤਾਂ ਮੈਨੂੰ ਲੱਗਦਾ ਕਿ ਫਿਰ ਤੁਸੀਂ ਘਰੇ ਹੀ ਠੀਕ ਹੋ, ਫਿਰ ਤੁਸੀਂ ਆਪੋ ਆਪਣੀ ਡਫਲੀ ਵਜਾਉਂਦੇ ਠੀਕ ਹੋ। ਤਾਂ ਇੱਕ ਵਾਰ ਮੈਂ ਜ਼ਰੂਰ ਸਮੁੱਚੀ ਕੌਮ ਦੇ ਅੱਗੇ ਬੇਨਤੀ ਕਰੂੰਗਾ, ਇਹ ਤੇ ਪ੍ਰੋਗਰਾਮ ਉਲੀਕਿਆ ਜਾਊਗਾ ਤਾਂ ਜ਼ਰੂਰ ਉਹ 'ਚ ਸ਼ਮੂਲੀਅਤ ਕਰਿਓ ਵੱਧ ਚੜ੍ਹ ਕੇ। ਜਿਹੜੀ ਆ ਗੱਲ ਆ, ਇਹ ਇਸ ਤਰ੍ਹਾਂ ਇਹਦਾ ਮੈਸੇਜ ਆ ਜਿਹੜਾ ਸਰਕਾਰ ਦੇ ਕੰਨੀਂ ਪੈਣਾ ਚਾਹੀਦਾ ਤੇ ਇਸ ਤਰ੍ਹਾਂ ਦੇ ਕੁਕਰਮ ਕਰਨ ਵਾਲੇ ਲੋਕਾਂ ਨੂੰ ਇਹ ਨਸੀਹਤ ਮਿਲੂਗੀ ਜੇ ਅਸੀਂ ਅੱਜ ਇਹ ਤੇ ਇਕਜੁੱਟ ਹੋ ਕੇ ਫੈਸਲੇ ਲੈਂਦੇ ਆ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਜਿਹੜੀਆਂ ਪ੍ਰਵਾਨ ਕਰਿਓ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪ੍ਰੋਗਰਾਮ ਵੀ ਉਲੀਕਿਆ ਜਾਊਗਾ ਤੇ ਸਰਕਾਰ ਕੋਲੇ ਵੀ ਹਜੇ ਸਮਾਂ ਹੈ ਇਸ ਚੀਜ਼ ਦਾ ਕਿ ਉਹ ਜਲਦੀ ਤੋਂ ਜਲਦੀ ਕਾਰਵਾਈਆਂ ਕਰੇ, ਜਿਹੜੇ ਰਹਿੰਦੇ ਚਲਾਨ ਆ ਉਹ ਪੇਸ਼ ਕੀਤੇ ਜਾਣ, ਜਿਹੜੇ ਜਿਨ੍ਹਾਂ ਦੇ ਨਾਲ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਜਲਦੀ ਹੋਣ। ਸੋ ਮੇਰੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।